ਤਿਉਹਾਰਾਂ ਵੇਲੇ ਘਰਾਂ ਦੀਆਂ ਸਫਾਈਆਂ ਹੁੰਦੀਆਂ ਤਾਂ ਤੁਸੀਂ ਬਹੁਤ ਦੇਖੀਆਂ ਹੋਣਗੀਆਂ, ਪਰ ਇਸ ਤਰ੍ਹਾਂ ਦੀ ਸਫਾਈ ਹੁੰਦੀ ਸ਼ਾਇਦ ਹੀ ਤੁਸੀਂ ਕਦੇ ਦੇਖੀ ਹੋਵੇ। ਦਰਅਸਲ ਜਿਵੇਂ ਜਿਵੇਂ diwali ਦਾ ਤਿਉਹਾਰ ਨੇੜੇ ਆਉਂਦਾ ਹੈ ਤਾਂ ਹਰ ਇੱਕ ਘਰ, ਆਫਿਸ, ਦੁਕਾਨਾਂ ਵਿੱਚ ਸਫਾਈਆਂ ਕੀਤੀਆਂ ਜਾਂਦੀਆਂ ਨੇ, ਪਰ ਬਹੁਤ ਸਾਰੀਆਂ ਔਰਤਾਂ ਤਾਂ ਇੰਨੀ ਰੀਝ ਨਾਲ ਸਫਾਈ ਕਰਦੀਆਂ ਨੇ ਕਿ ਸਾਰਾ ਕੁਝ ਹੀ ਪਾਣੀ ਨਾਲ ਧੋ ਦਿੰਦੀਆਂ ਨੇ। ਜਿਵੇਂ ਕਿ ਤੁਸੀਂ ਇਸ ਔਰਤ ਨੂੰ ਦੇਖ ਸਕਦੇ ਹੋ। ਦਰਅਸਲ ਇਸ ਔਰਤ ਨੇ ਆਪਣੇ ਘਰ ਦੀਆਂ ਸਾਰੀਆਂ ਚੀਜ਼ਾਂ ਹੀ ਬੈੱਡ, ਅਲਮਾਰੀ, ਏਸੀ, ਫਰਿੱਜ, ਸੋਫੇ, ਐਲ ਈ ਡੀ ਅਤੇ ਹੋਰ ਸਾਰਾ ਸਮਾਨ ਹੀ ਪਾਣੀ ਨਾਲ ਧੋ ਦਿੱਤਾ ਤਾਂ ਕਿ diwali ਤੋਂ ਪਹਿਲਾਂ ਚੰਗੀ ਤਰ੍ਹਾਂ ਸਫਾਈ ਹੋ ਸਕੇ। ਸੋ ਇਸ ਔਰਤ ਨੇ ਘਰ ਦੀ ਸਫਾਈ ਦੇ ਨਾਲ ਨਾਲ ਆਪਣੇ ਘਰ ਵਾਲੇ ਦੀ ਜੇਬ ਦੀ ਸਫਾਈ ਵੀ ਚੰਗੀ ਤਰ੍ਹਾਂ ਕਰ ਦਿੱਤੀ, ਕਿਉਂਕਿ ਬੈੱਡ, ਐਲ ਈ ਡੀ, ਸੋਫੇ, ਅਲਮਾਰੀ ਇਹ ਵਾਲੀਆਂ ਚੀਜ਼ਾਂ ਧੋ ਕੇ ਤਾਂ ਪੱਕਾ ਖਰਾਬ ਹੋ ਗਈਆਂ ਹੋਣੀਆਂ ਨੇ। ਸੋ ਇਸੇ ਲਈ ਤਾਂ ਕਿਹਾ ਜਾਂਦਾ ਹੈ ਕਿ ਦੁਨੀਆ ਤੇ ਪਰੇ ਤੋਂ ਪਰੇ ਲੋਕ ਪਏ ਨੇ, ਪਤਾ ਨਹੀਂ ਕੌਣ ਕਿਹੜੇ ਵੇਲੇ ਕੀ ਕਰ ਦੇਵੇ। ਤੁਸੀਂ ਇਸ ਔਰਤ ਦੀ ਸਫਾਈ ਨੂੰ ਇੱਕ ਚੋਂ ਦਸ ਵਿੱਚੋਂ ਕਿੰਨੇ ਨੰਬਰ ਦੇਵੋਗੇ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।